ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹੋ ਤੁਸੀਂ The Postmail ਦੇ ਨਾਲ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ। ਅੱਜ ਉੱਨੀ ਫਰਵਰੀ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਜ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਕੀ ਭਾਅ ਵਿਕਿਆ, ਉਹ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ। ਤੇ ਬੇਨਤੀ ਇਹ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਉੱਚਾ ਤੇਰਾਂ ਚੌਦਾਂ ਰੁਪਏ ਤੇਰਾਂ ਚੌਦਾਂ ਰੁਪਏ ਉੱਚਾ ਵਿਕਿਆ। ਇਸ ਤੋਂ ਇਲਾਵਾ ਜਿਹੜਾ ਆਮ ਭਾਅ ਦਸ ਤੋਂ ਬਾਰਾਂ ਰੁਪਏ ਤੱਕ ਤੇ ਮਾੜਾ ਜਿਹੜਾ ਕਿੰਨੂ ਦਾ ਭਾਅ ਉਹ ਛੇ ਸੱਤ ਰੁਪਏ ਮੰਡੀ ਦੇ ਵਿੱਚ ਰਿਹਾ। ਉੱਨੀ ਫਰਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅੱਜ ਮੌਸਮ ਦਾ ਠੰਡਾ ਰਹਿਣ ਕਰਕੇ, ਬੱਦਲਵਾਈ ਹੋਣ ਕਰਕੇ ਕਿਤੇ ਨਾ ਕਿਤੇ ਰੇਟ ਤੇ ਅਸਰ ਪਿਆ ਹੈ ਤੇ ਮਾਲ ਵੀ ਅੱਜ ਘੱਟ ਹੈ ਤੇ ਵਪਾਰੀ ਵੀ ਮੰਡੀ ਦੇ ਵਿੱਚ ਅੱਜ ਘੱਟ ਵੇਖਣ ਨੂੰ ਮਿਲ ਰਹੇ ਆ। ਤਾਂ ਇਸ ਕਰਕੇ ਤੁਹਾਨੂੰ ਲਾਈਵ ਤਸਵੀਰਾਂ ਸਿੱਧੀਆਂ ਅਬੋਹਰ ਕਿੰਨੂ ਮੰਡੀ ਤੋਂ ਹਰ ਰੋਜ਼ ਦੀ ਤਰ੍ਹਾਂ ਵਿਖਾ ਰਹੇ ਹਾਂ ਤੇ ਤੁਹਾਨੂੰ ਦੱਸ ਰਹੇ ਹਾਂ ਕਿ ਅੱਜ ਜਿਹੜਾ ਭਾਅ ਮੰਡੀ 'ਚ ਉਹ ਤੇਰਾਂ ਚੌਦਾਂ ਰੁਪਏ ਉੱਚਾ ਰਿਹਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਰੇਟ ਆ ਜਿਹੜਾ ਵੱਧ ਸਕਦਾ। ਤਾਂ ਫਿਰ ਮੈਂ ਕਹਿ ਰਿਹਾ ਵੀਰੋ, ਇਹ ਜਿਹੜੇ ਰੇਟ ਵਧਣ ਵਾਲੀ ਗੱਲ ਹੈ, ਇਹ ਸਿਰਫ ਇਸ ਕਰਕੇ ਆ ਕਿ ਫਰਵਰੀ ਉੱਨੀ ਹੋ ਚੁੱਕੀ ਹੈ, ਤਾਂ ਰੇਟ ਇੱਥੇ ਆ ਕੇ ਬਣਨਾ ਹੀ ਹੁੰਦਾ। ਤਾਂ ਕਿਤੇ ਮੌਸਮ ਦੀ ਮਾਰ ਹੈ ਜਿਹੜੀ ਉਹ ਦੋ ਤਿੰਨ ਦਿਨ ਕਹਿੰਦੇ ਆ ਖਰਾਬ ਰਹਿਣਾ, ਤਾਂ ਉਹਦੀ ਮਾਰ ਹੈ ਜਿਹੜੀ ਉਹ ਨਾ ਪੈ ਜੇ, ਤਾਂ ਰੇਟ ਹੈ ਜਿਹੜਾ ਉਹ ਵਧਣ ਦੀ ਉਮੀਦ ਜਤਾਈ ਜਾ ਰਹੀ ਹੈ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।